ਮਾਨਸਾ ਦੇ ਸੀਵਰੇਜ ਦਾ ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੀਵਰੇਜ ਬੋਰਡ ਹਾਏ ਹਾਏ, ਸੀਵਰੇਜ ਬੋਰਡ ਹਾਏ ਹਾਏ।
ਪੱਕਾ ਹੱਲ ਕਰੋ, ਸੀਵਰੇਜ ਦਾ ਪੱਕਾ ਹੱਲ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਅੱਜ ਮਾਨਸਾ ਦੇ ਗਊਸ਼ਾਲਾ ਰੋਡ ਤੇ ਵਾਰਡ ਨੰਬਰ ਸਤਾਰਾਂ, ਅਠਾਰਾਂ ਤੇ ਉੱਨੀ ਦੇ ਲੋਕਾਂ ਨੇ ਮਿਲ ਕੇ ਧਰਨਾ ਲਗਾਇਆ ਤੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ। ਨਾਅਰੇਬਾਜ਼ੀ ਕਰਨ ਤੋਂ ਬਾਅਦ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ। ਉਹਨਾਂ ਨੇ ਦੱਸਿਆ ਕਿ ਜੋ ਸੀਵਰੇਜ ਦਾ ਪਾਣੀ ਹੈ, ਉਹ ਮਿਕਸ ਹੋ ਕੇ ਵਾਟਰ ਵਰਕਸ ਦੇ ਪਾਣੀ ਵਿੱਚ ਆਉਣ ਲੱਗਿਆ ਹੈ ਤੇ ਇਸ ਨਾਲ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ, ਉਹ ਬਹੁਤ ਬਿਮਾਰ ਹੋ ਰਹੇ ਨੇ ਤੇ ਦੋ ਮੌਤਾਂ ਵੀ ਹੋ ਚੁੱਕੀਆਂ ਨੇ। ਉਹਨਾਂ ਨੇ ਜਲਦੀ ਤੋਂ ਜਲਦੀ ਪ੍ਰਸ਼ਾਸਨ ਤੋਂ ਤੇ ਸ- ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਜੋ ਇਹ ਸੜਕਾਂ ਤੇ ਸੀਵਰੇਜ ਦਾ ਗੰਦਾ ਪਾਣੀ ਇਕੱਠਾ ਹੋਇਆ ਹੈ, ਇਸ ਦਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਦੇਖੋ ਪੂਰੀ ਖਬਰ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਹਾਏ ਹਾਏ, ਸੀਵਰੇਜ ਬੋਰਡ ਹਾਏ ਹਾਏ, ਰੱਬ ਦੇ ਪਿੱਟੋ ਹਾਏ ਹਾਏ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਹਾਏ ਹਾਏ, ਸੀਵਰੇਜ ਬੋਰਡ ਹਾਏ ਹਾਏ, ਰੱਬ ਦੇ ਪਿੱਟੋ ਹਾਏ ਹਾਏ।
ਬਾਈ, ਤੁਸੀਂ ਧਰਨਾ ਲਗਾਇਆਗਾ ਸੂਬੇ ਦੇ ਮੁੱਖ ਮੰਤਰੀ ਦਾ, ਤੁਸੀਂ ਪੁਤਲਾ ਫੂਕ ਕੇ ਹਟਿਓ, ਕੀ ਹੈ ਪੂਰਾ ਮਸਲਾ?
ਬਾਈ ਜੀ, ਮੈਂ ਹਰਪ੍ਰੀਤ ਸਿੰਘ ਮਾਨਸਾ ਤੋਂ ਔਰ ਸਰਬ ਭਾਰਤ ਨੌਜਵਾਨ ਸਭਾ ਦਾ ਆਗੂ ਹਾਂ। ਪਰ ਜਿਹੜਾ ਅੱਜ ਇਹ ਧਰਨਾ ਲਾਇਆ, ਇਹਦਾ ਮਕਸਦ ਇਹ ਹੈਗਾ, ਅੱਜ ਜਿਹੜਾ ਮਾਨਸਾ ਸ਼ਹਿਰ ਦਾ ਜਿਹੜਾ ਸਾਰੇ ਵਾਸੀ ਨੇ, ਉਹ ਸਾਰੇ ਪੂਰੇ ਇਸ ਜਿਹੜਾ ਸੀਵਰੇਜ ਦਾ ਬਲੌਕ ਹੋਣ ਕਰਕੇ ਜਿਹੜਾ ਗੰਦਾ ਪਾਣੀ ਆ ਸੀਵਰੇਜ ਦਾ, ਉਹ ਅੱਜ ਸਾਡੀਆਂ ਸੜਕਾਂ ਤੇ ਗਲੀਆਂ ਨਾਲੀਆਂ ਜਲਥਲ ਹੋਈਆਂ ਪਈਆਂ ਨੇ ਔਰ ਜਿਹੜਾ ਟੂਟੀਆਂ ਦੇ ਵਿੱਚ ਵੀ ਪਾਣੀ ਆ ਰਿਹਾ, ਉਹ ਵੀ ਸੀਵਰੇਜ ਦਾ ਗੰਦਾ ਮਿਕਸ ਹੋ ਕੇ ਆ ਰਿਹਾ। ਸਾਨੂੰ ਇਸ ਤੋਂ ਪੂਰਾ ਡਰ ਆ ਕਿ ਜਿਹੜਾ ਇਹ ਪਾਣੀ ਆ, ਜਿਹੜਾ ਇਹ ਕੈਮੀਕਲ ਬਣ ਚੁੱਕਿਆ, ਇਹ ਸਾਡੇ ਘਰਾਂ ਦੇ ਵਿੱਚ ਪੀਣ ਯੋਗ ਭੇਜ ਰਿਹਾ ਪ੍ਰਸ਼ਾਸਨ। ਪਰ ਅੱਜ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਪਰ ਸਾਨੂੰ ਇਹ ਪਤਾ ਵੀ ਜੇ ਇਸ ਦੀ ਅਸੀਂ ਕੋਈ ਪੱਕੇ ਹੱਲ ਲਈ ਲੜਾਈ ਨਾ ਲੜੀ ਤਾਂ ਸਾਡੇ ਘਰਾਂ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਆਉਣਗੀਆਂ। ਹੁਣ ਤੁਸੀਂ ਲਾ ਲਓ, ਕੈਂਸਰ ਪੀੜਤ ਜਿਹੜੇ ਸਾਡੇ ਵਾਰਡ ਦੇ ਵਿੱਚ ਇਸ ਪਾਣੀ ਗੰਦੇ ਪਾਣੀ ਨਾਲ ਦੋ ਘਰਾਂ ਦੇ ਵਿੱਚ ਮੌਤਾਂ ਹੋਈਆਂ ਇੱਕੋ ਦਿਨ, ਤੇ ਅਸੀਂ ਉਸ ਘਟਨਾ ਨੂੰ ਲੈ ਕੇ ਇਸ ਅਸੀਂ ਅੱਜ ਧਰਨਾ ਲਾਇਆ ਗਿਆ ਸੀ ਵਾਰਡ ਵਾਸੀਆਂ ਵੱਲੋਂ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਆ, ਬਾਰਾਂ ਤਰੀਕ ਨੂੰ ਵੀ ਸਾਡੀ ਇੱਕ ਵੱਡੀ ਕਾਲ ਆ ਕਿ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਾਂਗੇ। ਜਿਹੜਾ ਮਾਨਸਾ ਸ਼ਹਿਰ ਦਾ ਪ੍ਰਸ਼ਾਸਨ ਆ, ਬਿਜਲੀ ਅ, ਸੀਵਰੇਜ ਬੋਰਡ ਆ ਔਰ ਨਗਰ ਕੌਂਸਲ ਸੁੱਤਾ ਪਿਆ, ਇਹਦਾ ਕੋਈ ਪੱਕਾ ਹੱਲ ਕਰੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹ ਆ ਕਿ ਜਿਹੜੇ ਸਾਡੇ ਵਾਰਡ ਦੇ ਵਾਸੀ ਆ, ਸ਼ਹਿਰ ਦੇ ਵਾਸੀ ਨੇ, ਇਸ ਗੰਦੇ ਪਾਣੀ ਤੋਂ ਪੀੜਤ ਨੇ, ਉਹਨਾਂ ਦਾ ਸੀਵਰੇਜ ਦਾ ਪੱਕਾ ਹੱਲ ਕਰੋ, ਸਾਡੇ ਜਿਹੜੇ ਪੀੜਤ ਲੋਕ ਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸੀਵਰੇਜ ਦੇ ਕਾਰਨ ਭਾਈ ਦੋ ਮੌਤਾਂ ਹੋ ਗਈਆਂ ਇੱਥੇ ਸਾਡੇ। ਕੋਈ ਇੱਥੇ ਸਾਡੇ ਪ੍ਰਬੰਧ ਨਹੀਂ ਹੈਗਾ, ਪਾਣੀ ਦਾ ਨਿਕਾਸ ਹੈ ਨਹੀਂਗਾ। ਵੋਟਾਂ ਲੈ ਕੇ, ਵੋਟਾਂ ਬਟੋਰ ਕੇ ਉਦੋਂ ਵਾਅਦੇ ਕੁਛ ਹੋਰ ਕਰਦੇ ਸੀ, ਕਹਿੰਦੇ ਪਾਣੀ ਸਾਰਾ ਪ- ਵੀ ਇਹਦਾ ਪ੍ਰਬੰਧ ਕਰਿਆ ਜਾਊਗਾ, ਕੋਈ ਪ੍ਰਬੰਧ ਨਹੀਂ ਕਰਿਆ। ਗਲੀਆਂ ਦੇ ਵਿੱਚ ਪਾਣੀ ਐਂ ਤੁਰਿਆ ਫਿਰਦਾ। ਇੱਧਰ ਭੱਟਾ ਵਾਸਤੀ ਚ ਵਗ ਜਾਓ, ਇੱਧਰ ਡੁੰਮ ਵਾਲੇ ਗੁਰਦੁਆਰੇ ਕੰਨੀ ਵਗ ਜਾਓ, ਪਾਣੀ ਵਿੱਚ ਦੀ ਬੁੜੀਆਂ ਲੰਘ ਕੇ ਆਉਂਦੀਆਂ ਨੇ। ਬਹੁਤ ਮਾੜਾ ਹਾਲ ਆ ਪਾਣੀ ਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਭਾਈ ਪਾਣੀ ਦਾ ਨਿਕਾਸ ਕੀਤਾ ਜਾਵੇ, ਸਾਰਾ ਪ੍ਰਬੰਧ ਕਰਿਆ ਜਾਵੇ। ਪਾਣੀ ਬਹੁਤ ਬੁਰਾ ਹਾਲ ਆ ਸਾਡੇ।